ਸਿਲੰਡਰ ਚੋਰ, ਏਸੀ ਚੋਰ, ਟਰਾਲੀ ਚੋਰਾਂ ਦੀ ਸਰਕਾਰ ਹੈ, ਕਿਉਂਕਿ ਦੇਖੋ ਚਿਹਰਾ ਮੂਹਰੇ ਆ ਗਿਆ। ਉਹਨਾਂ ਦੇ ਵਿੱਚ ਹਿੰਮਤ ਸੀਗੀ, ਲੱਤਾਂ ਭਾਰ ਝੱਲਦੀਆਂ ਸੀ, ਉਹ ਕਹਿ ਦਿੰਦੇ ਕਿਸਾਨਾਂ ਨੂੰ ਵੀ ਅਸੀਂ ਤੁਹਾਡਾ ਕੱਲ੍ਹ ਨੂੰ ਧਰਨਾ ਚੁਕਾਉਣਾ, ਜੇ ਤੁਹਾਡੇ ਜ਼ਰੂਰਤ ਹੈ ਤਾਂ ਉੱਥੇ ਪਹੁੰਚੋ, ਅਸੀਂ ਵੀ 3000 ਬੰਦਾ ਲੈ ਕੇ ਆਉਂਦੇ ਆ ਤੇ ਤੁਸੀਂ ਜਿੰਨੇ ਬੰਦੇ ਲਿਆਉਣੇ ਲੈ ਆਓ।
ਟਰਾਲੀਆਂ ਵੀ ਚੱਕੀਆਂ, ਏਸੀ ਚੱਕੇ ਆ, ਸਿਲੰਡਰ ਚੱਕੇ ਆ। ਮੇਰਾ ਤਾਂ ਲੱਗਦਾ ਸਾਡੇ ਕਿਸਾਨਾਂ ਦੇ ਕੱਛੇ ਵੀ ਚੱਕ ਕੇ ਲੈ ਗਏ ਆ ਜਿਹੜੇ ਸੁੱਕਣੇ ਪਾਏ ਸੀਗੇ, ਹਨਾ।
ਗੁਰਲਾਲ ਘਨੌਰ ਨੂੰ ਦੇਖੋ ਦੁਆਬੇ ਵਾਲਿਆਂ ਨੇ ਸਾਰਿਆਂ ਨੇ ਕਿੰਨਾ ਚੱਕਿਆ, ਕਿੱਡਾ ਕਬੱਡੀ ਦਾ ਪਲੇਅਰ ਸੀ। ਸਾਡੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਜਿਹੜੀ ਟਰਾਲੀ ਸੀ ਨਾ, ਉਹਦੇ ਘਰੋਂ ਬਰਾਮਦ ਹੋਈ ਆ।
ਮੈਂ ਕਿਹਾ 4-4 ਲੱਖ ਦੀ ਟਰਾਲੀ ਹੁੰਦੀ ਆ। ਠੀਕ ਆ, ਜ਼ਿਮੀਦਾਰ ਨੂੰ ਲੋਹਾ ਹੀ ਪੂਰਾ ਹੁੰਦਾ।
ਉਹ ਦਿੱਲੀ ਦਾ ਹੱਥ ਠੋਕਾ ਬਣਿਆ ਆ। ਉਹਨੇ ਦੇਖੋ ਜੀ ਆ ਥੋੜਾ ਜਿਹਾ ਰਿਹਾ, ਉਹਨੇ ਆਪ ਪਾਰਟੀ ਦਾ ਭੋਗ ਪਾ ਕੇ ਉਹਨੇ BJP ਦੇ ਵਿੱਚ ਸ਼ਾਮਲ ਹੋਣਾ। ਉਹਨਾਂ ਦੇ 92 ਜਿਹੜੇ MLA, ਮੈਂ ਕਹਿੰਦਾ ਐਡੇ ਮੂਰਖ ਬੰਦੇ ਆ, ਕੋਈ ਨਹੀਂ ਬੋਲਿਆ। ਦੇਖੋ ਵਿਧਾਨ ਸਭਾ ਦੇ ਵਿੱਚ ਕਿੱਦਾਂ ਗੱਲਾਂ ਕਰਨ ਡਿਆ ਆ। ਦੇਖੋ ਸਾਡਾ ਕੁੱਕੜ ਪਿੰਡਾ ਰੋਡ ਬਣਿਆ, ਇੱਥੇ 10-10 ਗੱਡੀਆਂ ਰੋਜ਼ ਘੁੰਮ ਰਹੀਆਂ। ਮਹੀਨਾ ਪਹਿਲਾਂ 20 ਲੱਖ ਰੁਪਇਆ ਰੇਟ ਸੀ, ਅੱਜ 50-50 ਲੱਖ ਰੁਪਇਆ ਰੇਟ ਹੋ ਗਿਆ ਜ਼ਮੀਨ ਦਾ।
ਕੌਣ ਲੈ ਰਿਹਾ ਹੈ ਜ਼ਮੀਨ?
ਮਾਫੀਆ ਜੀ, ਇਹ ਆਹ ਮਾਫੀਆ ਜਿਨ੍ਹਾਂ ਨੇ ਜਾਣੀ ਕਿ ਜੋ ਲੋਕਾਂ ਨੂੰ ਸਾਨੂੰ ਆਪਸ ਵਿੱਚ ਪਾੜਾ ਪਾਉਂਦੇ ਆ। ਦੇਖੋ ਜੀ ਸਾਡੇ ਨਾਲ ਸਾਰਾ ਭਾਈਚਾਰਾ ਹੈ ਜੀ, ਕੈਮਰਾ ਮਾਰੋ, ਸਾਰੇ ਭਾਈਚਾਰਾ ਜੀ।
ਕੈਮਰਾ ਮਾਰ ਦਿਓ ਸਾਰੇ।
ਇਹ ਜਾਣੀ ਕਿ ਸਾਡੇ ਏਕੇ ਦੀ ਇੱਕ ਮਿਸਾਲ ਹੈ ਜੀ। ਇਹ ਨਗਰ ਵੀ ਆ, ਇਲਾਕੇ ਦੇ ਆ। ਮਤਲਬ ਗੱਲ ਕੀ ਆ ਵੀ
ਤਾਂ ਸਾਨੂੰ ਉਹ ਕਹਿਣਾ ਪੈ ਗਿਆ ਜਿਹੜਾ ਅਸੀਂ ਸਾਰੀ ਜ਼ਿੰਦਗੀ ਕਹਿਣਾ ਨਹੀਂ ਚਾਹੁੰਦੇ ਨਾ। ਅਸੀਂ ਹੁਣ ਕਹਿੰਦੇ ਇਹਦੇ ਨਾਲੋਂ BJP ਚੰਗੀ ਸੀ। ਇਹ ਸਾਲ ਅਸੀਂ ਉੱਥੇ ਦਿੱਲੀ ਧਰਨੇ ਤੇ ਬੈਠੇ ਆ, ਇੰਨੀ ਮਾੜੀ ਕਰਤੂਤ ਤਾਂ ਉਹਨੇ ਵੀ ਨਹੀਂ ਕੀਤੀ ਸੀ।
ਡਟ ਕੇ ਵਿਰੋਧ ਕਰਾਂਗੇ, ਪਿੰਡਾਂ 'ਚ ਨਹੀਂ ਵੜਨ ਦੇਣਾ, ਨਾ ਇਹਨਾਂ ਦਾ ਕੋਈ ਪ੍ਰੋਗਰਾਮ ਹੋਣ ਦੇਣਾ। ਜਿੱਥੇ ਜਾਣਗੇ ਡਟ ਕੇ ਖੜਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਲਿਜਾ ਲਿਜਾ ਕੇ ਗੈਂਗਸਟਰ ਬਣਾਉਂਦੇ ਆ, ਜਦੋਂ ਗੈਂਗਸਟਰਾਂ ਤੋਂ ਕੰਮ ਲੈ ਲੈਂਦੇ ਆ ਫਿਰ ਉਹਨਾਂ ਦਾ ਐਨਕਾਊਂਟਰ ਕਰਾਉਂਦੇ ਆ।
ਹਰਿਆਣੇ ਦੇਖੋ, ਅਸੀਂ ਹਰਿਆਣੇ 'ਚ ਨਹੀਂ ਜਾ ਸਕਦੇ, ਚੰਡੀਗੜ੍ਹ ਨਹੀਂ ਜਾ ਸਕਦੇ। ਇਹਦਾ ਮਤਲਬ ਫਿਰ ਪਾਕਿਸਤਾਨ ਦਾ ਬਾਰਡਰ ਖੋਲ੍ਹਣਾ ਚਾਹੀਦਾ। ਜਦੋਂ ਵੀ ਉਹ ਪਾਕਿਸਤਾਨੀ ਆਉਣਗੇ, ਇਹਨਾਂ ਨੂੰ ਤੇਲ ਵੀ ਪਾਵਾਂਗੇ, ਰੋਟੀ ਪਾਣੀ ਵੀ, ਸਿੱਧੇ ਦਿੱਲੀ ਅਸੀਂ ਨਾਲ ਲੈ ਕੇ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰੇਡੀਓ ਤੇ Punjabi TV USA ਵੇਖਣਾ ਤੇ ਸੁਣਨਾ ਤੁਸੀਂ ਸਾਰੇ ਸ਼ੁਰੂ ਕਰ ਚੁੱਕੇ ਹੋ। ਕਿਸਾਨਾਂ ਨੂੰ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਖਦੇੜਿਆ ਗਿਆ ਤਾਂ ਬਹੁਤ ਸਾਰੀਆਂ ਚਰਚਾਵਾਂ ਇਸੇ ਦੇ ਨਾਲ ਸ਼ੁਰੂ ਹੋ ਗਈਆਂ। 300-400 ਦੀ ਗਿਣਤੀ ਨੂੰ ਸਰਕਾਰ ਦੇ ਵੱਲੋਂ ਗਿਣਾਇਆ ਗਿਆ, ਪਰ ਹੁਣ ਜਦੋਂ ਰਿਹਾਈ ਕੀਤੀ ਜਾ ਰਹੀ ਹੈ, ਛੱਡਿਆ ਜਾ ਰਿਹਾ ਹੈ, ਤਾਂ ਅੰਕੜਾ 1800 2000 ਤੱਕ ਵੀ ਦੱਸਿਆ ਜਾ ਰਿਹਾ ਹੈ। ਦੂਸਰੇ ਪਾਸੇ ਕੋਈ ਵੀ ਸਮਾਂ ਨਾ ਦੇਣਾ ਉੱਥੋਂ ਆਪਣਾ ਸਮਾਨ ਚੱਕਣ ਦਾ, ਉੱਠਣ ਦਾ ਅਤੇ ਇਸ ਤਰੀਕੇ ਦਾ ਵਰਤਾਰਾ ਕਰਨਾ ਜਿਵੇਂ ਕਿਸੇ ਦੂਸਰੇ ਦੇਸ਼ ਤੋਂ ਆ ਕੇ ਤੁਹਾਡੇ ਦੇਸ਼ ਦੇ ਵਿੱਚ ਕਿਸੇ ਨੇ ਸੜਕ ਤੇ ਬੈਠ ਜਾਣਾ ਹੋਵੇ, ਬੈਠ ਜਾਣ ਤੋਂ ਬਾਅਦ ਤੁਹਾਡੇ ਲਈ ਸਮੱਸਿਆ ਖੜੀ ਕਰ ਦਿੱਤੀ ਹੋਵੇ। ਪਹਿਲੀ ਗੱਲ ਕਿ ਕਿਸਾਨਾਂ ਨੇ ਰਸਤਾ ਨਹੀਂ ਰੋਕਿਆ ਸੀ, ਸਰਕਾਰ ਨੇ ਰਸਤਾ ਰੋਕਿਆ, ਉਹਨਾਂ ਨੇ ਬੈਰੀਕੇਡਿੰਗ ਕੀਤੀ ਤੇ ਕਿਸਾਨਾਂ ਨੂੰ ਦਿੱਲੀ ਜਾਂਦਿਆਂ ਡੱਕ ਲਿਆ ਤੇ 1 ਸਾਲ ਤੋਂ ਉੱਤੇ ਸਮਾਂ ਹੋ ਗਿਆ। ਇਸ ਸਾਰੇ ਬਾਬਤ ਆਪਾਂ ਗੱਲਬਾਤ ਕਰਾਂਗੇ। ਪਿੰਡ ਕੁੱਕੜ ਦੇ ਵਿੱਚ ਮੌਜੂਦ ਆ। ਇੱਥੇ ਕਿਸਾਨ ਯੂਨੀਅਨ ਏਕਤਾ ਦੁਆਬਾ ਵਾਲੇ ਜਿਹੜੇ ਨੇ ਬਾਈ ਹੁਣੀ, ਉਹ ਸਾਰੇ ਇਕੱਠੇ ਹੋਏ ਨੇ, ਬਾਕੀ ਵੀ ਪਤਵੰਤੇ ਸੱਜਣ ਨੇ ਪਿੰਡ ਦੇ। ਪਿੰਡ ਦੇ ਧਰਾਤਲ ਦੇ ਲੋਕਾਂ ਤੋਂ ਜਾਣਦੇ ਆ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਆਇਆ ਜਦੋਂ ਇਸ ਤਰੀਕੇ ਦੇ ਨਾਲ ਧਰਨਾ ਚੱਕ ਦਿੱਤਾ ਗਿਆ, ਉਹ ਵੀ ਜਬਰੀ। ਉਸ ਤੋਂ ਬਾਅਦ ਜਿਹੜੀਆਂ ਟਰਾਲੀਆਂ ਲਾਪਤਾ ਹੋ ਰਹੀਆਂ ਨੇ ਉਹਨਾਂ ਬਾਰੇ ਕੀ ਸੋਚਦੇ ਨੇ। ਬਾਈ ਸੁਖਵੀਰ ਹੋਣੀ ਸਭ ਤੋਂ ਪਹਿਲਾਂ ਸਾਡੇ ਨਾਲ ਨੇ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਬਹੁਤ ਤੁਹਾਡਾ ਧੰਨਵਾਦ Punjabi TV USA, ਕਿਉਂਕਿ ਜੋ ਇਸ ਵੇਲੇ ਚੱਲ ਰਿਹਾ ਕੋਈ ਵੀ ਨਹੀਂ ਹੱਕ 'ਚ ਬੋਲ ਰਿਹਾ, ਪਰ ਤੁਹਾਡਾ ਚੈਨਲ ਅੱਗੇ ਪਹਿਲੋਂ ਵੀ ਹੁਣ ਵੀ ਬਹੁਤ ਤਕੜੇ ਹੋ ਗਏ, ਤੁਸੀਂ ਕਿਸਾਨਾਂ ਦਾ ਸਾਥ ਦੇ ਰਹੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ। ਸੋ ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਕਵਰ ਵੀ ਕਰਦਾ ਰਹਿਣਾ ਚਾਹੀਦਾ ਤੇ ਆਪ ਵੀ ਉਹਨਾਂ ਦੇ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਆਪਾਂ ਵੱਧਦੇ ਹਾਂ ਅੱਗੇ। ਤੁਸੀਂ ਸਾਰਿਆਂ ਨੇ ਦੇਖਿਆ ਟੀਵੀਆਂ ਦੇ ਅੱਗੇ ਬੈਠ ਕੇ, ਫੋਨਾਂ ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ DIG ਸਾਹਿਬ ਕਹਿੰਦੇ ਨੇ ਕਿ ਤੁਸੀਂ ਸਾਡੇ ਬਜ਼ੁਰਗਾਂ ਦੇ ਉਮਰ ਦੇ ਹੋ, ਅਸੀਂ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦੇ ਕਲੈਸ਼ 'ਚ ਨਹੀਂ ਆਉਣਾ ਚਾਹੁੰਦੇ, ਇਹ 100% ਚੱਕਿਆ ਜਾਊ ਧਰਨਾ, ਤੇ ਚੱਕ ਵੀ ਦਿੱਤਾ। ਖਬਰਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਕੈਮਰੇ ਤੋਂ ਪਿੱਛੇ ਤਾਂ ਕੁਝ ਪੁਲਿਸ ਕਰਮੀਆਂ ਨੇ ਲੱਭ-ਲੱਭ ਉੱਥੋਂ ਰੋਟੀਆਂ ਖਾਧੀਆਂ, ਕਿਉਂਕਿ 2 ਦਿਨ ਤੋਂ ਉਹਨਾਂ ਨੂੰ ਘੁਮਾਇਆ ਜਾ ਰਿਹਾ ਸੀ। ਇਹ ਹਾਲ ਸੀ, ਖਦੇੜ ਦਿੱਤਾ ਗਿਆ। ਤੁਹਾਡਾ ਸਭ ਤੋਂ ਪਹਿਲਾ ਪ੍ਰਤੀਕਰਮ ਕੀ ਹੈ, ਕਿਉਂਕਿ ਤੁਹਾਡੇ ਲੀਡਰ ਵੀ ਜੇਲ੍ਹਾਂ 'ਚ ਬਿਠਾਏ ਹੋਏ ਨੇ?
ਦੇਖੋ ਜੀ, ਪਹਿਲਾਂ ਤਾਂ ਪ੍ਰਤੀਕਰਮ ਇਹ ਆ ਵੀ ਜਿਹੜੇ DIG ਸਾਹਿਬ ਕਹਿੰਦੇ ਵੀ ਤੁਹਾਡੇ ਤੋਂ ਥੋੜਾ ਟਾਈਮ ਆ, ਜੇ ਮੈਂ ਕਹਿੰਦਾ ਚਲੋ DIG ਸਾਹਿਬ ਦਾ ਇੱਕ ਹੱਥ ਠੋਕਿਆ ਸਰਕਾਰ ਦੇ ਪਿੱਛੇ bhagwantmann ਆ, bhagwantmann ਦੇ ਵਿੱਚ ਜੇ ਜ਼ਰੂਰਤ ਹੁੰਦੀ, ਚਲੋ ਮੁੱਖ ਮੰਤਰੀ ਸਾਹਿਬ ਆ, ਸਾਨੂੰ ਨਹੀਂ ਬੋਲਣਾ ਚਾਹੀਦਾ ਇਦਾਂ, ਪਰ ਜੋ ਉਹਨਾਂ ਨੇ ਕੀਤਾ ਉਹ ਇਸ ਲਾਇਕ ਹੀ ਆ। ਜੇ ਉਹਨਾਂ ਦੇ ਵਿੱਚ ਹਿੰਮਤ ਸੀਗੀ, ਲੱਤਾਂ ਭਾਰ ਝੱਲਦੀਆਂ ਸੀ, ਉਹ ਕਹਿ ਦਿੰਦੇ ਕਿਸਾਨਾਂ ਨੂੰ ਵੀ ਅਸੀਂ ਤੁਹਾਡਾ ਕੱਲ੍ਹ ਨੂੰ ਧਰਨਾ ਚੁਕਾਉਣਾ, ਜੇ ਤੁਹਾਡੇ ਜ਼ਰੂਰਤ ਹੈ ਤਾਂ ਉੱਥੇ ਪਹੁੰਚੋ, ਅਸੀਂ ਵੀ 3000 ਬੰਦਾ ਲੈ ਕੇ ਆਉਂਦੇ ਆ ਤੇ ਤੁਸੀਂ ਜਿੰਨੇ ਬੰਦੇ ਲਿਆਉਣੇ ਲੈ ਆਓ। ਫੇਰ ਤਾਂ ਗੱਲ ਸੀਗੀ। ਸਾਡੇ ਇੱਕ ਪਾਸੇ ਲੀਡਰ ਸਾਹਿਬਾਨਾਂ ਨੂੰ ਮੀਟਿੰਗਾਂ ਦੇ ਵਿੱਚ ਸੱਦਿਆ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਧੋਖੇ ਨਾਲ ਗ੍ਰਿਫਤਾਰ ਕੀਤਾ, ਪਿੱਛੋਂ ਦੇਖੋ ਵਿਚਾਰੇ ਬਜ਼ੁਰਗਾਂ ਉੱਤੇ ਹਮਲਾ ਕੀਤਾ। ਇਹ ਕਿੱਡੀ ਕੁ ਵੱਡੀ ਗੱਲ ਆ। ਇਹ ਸਰਕਾਰ ਬਿਲਕੁਲ ਝੂਠੀ ਸਰਕਾਰ ਆ, ਭਗਵੰਤ ਸਿਲੰਡਰ ਚੋਰ, ਏਸੀ ਚੋਰ, ਟਰਾਲੀ ਚੋਰਾਂ ਦੀ ਸਰਕਾਰ ਆ। ਕਿਉਂਕਿ ਦੇਖੋ ਚਿਹਰਾ ਮੂਹਰੇ ਆ ਗਿਆ। ਪੁਰਾਣੇ ਲੀਡਰ ਹੁੰਦੇ ਸੀ ਕਾਂਗਰਸੀ, ਅਕਾਲੀ, ਉਹਨਾਂ ਦਾ ਕੋਈ ਲੈਵਲ ਹੁੰਦਾ ਸੀ, ਉਹ ਕੋਈ ਮਾਇਨੇ ਕਰਦਾ ਸੀ, ਕੋਈ ਕੁਛ ਕਰਦਾ ਸੀ। ਇਹਨਾਂ ਦੀ ਔਕਾਤ ਦੇਖੋ ਕੀ ਆ। ਸਿਲੰਡਰ ਚੋਰ ਅੱਗੇ ਹੁੰਦਾ ਵੀ bhagwantmann ਸਰਕਾਰ ਮੁਰਦਾਬਾਦ, ਹੁਣ ਲੋਕਾਂ ਨੇ ਨਾਅਰੇ ਪਤਾ ਕੀ ਬਣਾਏ ਆ, ਅਗਲੇ ਕਹਿੰਦੇ ਆ ਬਈ ਸਿਲੰਡਰ ਚੋਰ, ਟਰਾਲੀ ਚੋਰ, ਏਸੀ ਚੋਰ ਮੁਰਦਾਬਾਦ। ਕਿੰਨੀ ਜਾਣੀ ਕਿ ਇਹ ਸਾਡੀ ਬਦਕਿਸਮਤੀ ਆ। ਔਰ ਜਿਹੜੇ MLA ਦੇਖੋ ਕਿੱਡੇ, ਮੈਂ ਕਹਿੰਦਾ ਇੰਨੇ ਮਾੜੇ ਬੰਦੇ ਆ, ਕੋਈ ਵੀ ਇੱਕ ਬੋਲਿਆ। ਗਰਲਾਲ ਘਨੌਰ ਨੂੰ ਦੇਖੋ ਦੁਆਬੇ ਵਾਲਿਆਂ ਨੇ ਸਾਰਿਆਂ ਨੇ ਕਿੰਨਾ ਚੱਕਿਆ, ਕਿੱਡਾ ਕਬੱਡੀ ਦਾ ਪਲੇਅਰ ਸੀ, ਪਰ ਉਹਨੇ ਦੇਖੋ ਕੀ ਕੀਤਾ ਆਣਗੇ। ਉਹਦਾ ਜਿਹੜਾ ਮੇਰਾ ਖਿਆਲ ਭੂਆ ਦਾ ਲੜਕਾ ਸਰਪੰਚ ਆ, ਉਹਦੇ ਘਰੋਂ ਟਰਾਲੀਆਂ ਕਿਸਾਨਾਂ ਦੀਆਂ, ਸਾਡੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਜਿਹੜੀ ਟਰਾਲੀ ਸੀ ਨਾ, ਉਹਦੇ ਘਰੋਂ ਬਰਾਮਦ ਹੋਈ ਆ। ਪਰ ਉਹ ਅੱਜ ਕਹਿੰਦਾ ਵੀ ਮੈਂ 11 ਮੈਂਬਰੀ ਕਮੇਟੀ ਬਣਾਉਣਾ। ਦੱਸੋ ਸ਼ਰਮਾ ਜਾਂ ਤਾਂ ਅਸਤੀਫਾ ਦਿੰਦਾ MLA ਵੀ ਮੇਰੇ ਹਲਕੇ ਦੇ ਵਿੱਚ ਕਿਸਾਨਾਂ ਤੇ ਹੋਇਆ ਲਾਠੀ ਚਾਰਜ, ਮੈਂ ਦਿੰਦਾ ਅਸਤੀਫਾ, ਮੈਂ ਕਿਸਾਨਾਂ ਦੇ ਨਾਲ ਆ। ਉਹ ਤਾਂ ਹੁਣ ਕਮੇਟੀਆਂ ਬਣਾਉਣ ਡਿਆ ਜੀ। ਹਾਂਜੀ,
ਤੁਸੀਂ ਕੀ ਕਹਿੰਦੇ ਹੋ?
ਮੈਂ ਕਿਹਾ 4-4 ਲੱਖ ਦੀ ਟਰਾਲੀ ਹੁੰਦੀ ਆ।
ਹਾਂ।
ਠੀਕ ਆ, ਜ਼ਿਮੀਦਾਰ ਨੂੰ ਲੋਹਾ ਹੀ ਪੂਰਾ ਹੁੰਦਾ।
ਹਾਂ।
ਅਸੀਂ ਮਿਹਨਤ ਕਰਕੇ ਕਮਾਉਂਦੇ ਆ।
ਹਾਂ।
ਠੀਕ ਆ, ਸਾਡੀਆਂ ਟਰਾਲੀਆਂ ਤੇ ਉਹਨਾਂ ਨੇ ਹੱਕ ਪਾ ਲਿਆ ਆਪਣਾ।
ਤੇ ਟਰਾਲੀਆਂ ਕੱਲੀਆਂ ਨਹੀਂ ਭਾਈ, ਜੋ ਵੀ ਵਿੱਚ ਸੀਗਾ, ਜੇ ਕੋਈ ਫਰਿੱਜ ਸੀ, ਪੱਖਾ ਸੀ, ਏਸੀ ਸੀ, ਉਹ ਵੀ ਸਾਰਾ ਕੁਝ ਗਾਇਬ ਹੈ।
ਸਾਰਾ ਸਮਾਨ ਸਾਡਾ ਚੱਕ ਕੇ ਲੈ ਗਏ। ਬਿਲਕੁਲ ਚੋਰ ਆ ਬਿਲਕੁਲ।
ਹਾਂ
ਠੀਕ ਆ, ਪਿਆਰ ਨਾਲ ਕਹਿੰਦੇ ਵੀ ਤੁਸੀਂ ਸਾਡੇ ਨਾਲ ਫੈਸਲਾ ਕਰ ਲਓ।
ਹਾਂ।
ਠੀਕ ਆ, ਫਿਰ ਜ਼ਿਮੀਦਾਰ ਨੂੰ ਕਹਿੰਦੇ ਅਸੀਂ ਉੱਠ ਨੂੰ ਕਿੱਦਾਂ ਵੀ ਹੁੰਦੇ ਸਾਨੂੰ ਸੁਲ੍ਹਾ ਨਾਲ ਕਰਦੇ।
ਹੂੰ ਹੂੰ।
ਠੀਕ ਆ, ਉਹ ਕੀ ਧੱਕਾ ਕੀਤਾ ਸਾਡੇ ਨਾਲ।
ਉਹ ਇਹ ਤੁਹਾਨੂੰ ਕੀ ਲੱਗਦਾ, ਪਹਿਲਾ ਪ੍ਰਤੀਕਰਮ ਇਹ ਹੈ ਤੁਹਾਡਾ ਕਿ ਇਹ ਧੱਕਾ ਕੀਤਾ ਗਿਆ, ਪਰ ਦੂਸਰੀ ਇੱਕ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਨਜ਼ਰ ਆਉਂਦਾ ਹੈ ਕਿ ਕਿਸ ਤਰੀਕੇ ਦੇ ਨਾਲ bhagwantmann ਦਾ ਕਾਰਟੂਨ ਬਣਾਇਆ ਹੋਇਆ, ਉਹ ਪਿੱਠ 'ਚ ਛੁਰਾ ਮਾਰ ਰਿਹਾ ਹੈ। ਤਸਵੀਰ ਤੁਸੀਂ ਵੀ ਦੇਖੀ ਹੋਊਗੀ ਉਹ ਵਾਲੀ, ਉਹ ਸੱਚੀ ਲੱਗਦੀ ਹੈ ਹੁਣ?
ਦੇਖੋ, ਉਹ ਦਿੱਲੀ ਦਾ ਹੱਥ ਠੋਕਾ ਬਣਿਆ ਆ। ਉਹਨੇ ਦੇਖੋ ਜੀ ਆ ਥੋੜਾ ਜਿਹਾ ਰਿਹਾ, ਉਹਨੇ ਆਪ ਪਾਰਟੀ ਦਾ ਭੋਗ ਪਾ ਕੇ ਉਹਨੇ BJP ਦੇ ਵਿੱਚ ਸ਼ਾਮਲ ਹੋਣਾ। ਉਹ ਪੂਰਾ ਯਾਨੀ ਕਿ ਸੈਂਟਰ ਦੇ ਇਸ਼ਾਰਿਆਂ ਤੇ ਇਹੀ bhagwantmann ਕਹਿੰਦਾ ਸੀ ਵੀ ਮੈਂ ਵੀ ਕਿਸਾਨਾਂ ਦਾ ਪੁੱਤ ਆ, ਅਸੀਂ ਵੀ ਧਰਨਿਆਂ ਦੇ ਵਿੱਚੋਂ ਉੱਠੇ ਆ। ਪਰ ਦੇਖੋ ਅੱਜ ਉਹਦਾ ਚਿਹਰਾ ਨੰਗਾ ਹੋ ਗਿਆ ਨਾ। ਕੋਈ ਵੀ ਬੰਦਾ ਹੁੰਦਾ, ਗੱਲਾਂ ਜਿੰਨੀਆਂ ਮਰਜ਼ੀ, ਪਰ ਇੱਕ ਟਾਈਮ ਉਹਦਾ ਚਿਹਰਾ ਨੰਗਾ ਹੁੰਦਾ, ਉਹ ਹੋ ਗਿਆ। ਇਹਨਾਂ ਦੇ 92 ਜਿਹੜੇ ਐਮਐਲਏ, ਮੈਂ ਕਹਿੰਦਾ ਐਡੇ ਮੂਰਖ ਬੰਦੇ ਆ, ਕੋਈ ਨਹੀਂ ਬੋਲਿਆ। ਦੇਖੋ ਵਿਧਾਨ ਸਭਾ ਦੇ ਵਿੱਚ ਕਿੱਦਾਂ ਗੱਲਾਂ ਕਰਨ ਡਿਆ ਆ। ਇੰਦਰਜੀਤ ਕੌਰ ਅੱਜ ਬੋਲਦੀ ਸੀ ਵੀ ਤੁਸੀਂ ਅਸੀਂ ਆਹ ਕੰਮ ਕੀਤਾ, ਉਹਨੂੰ ਸ਼ਰਮ ਨਹੀਂ ਆਉਂਦੀ ਵੀ ਕਿੰਨੀ ਕਿੰਨੀ ਮਾਈਨਿੰਗ ਹੋਣ ਡਈ ਉਹ ਇੱਥੇ। ਕੋਈ ਬੋਲਿਆ? ਕਿਸਾਨਾਂ ਦੇ ਵਿੱਚ ਲਾਠੀ ਚਾਰਜ ਹੋਇਆ, ਸਾਡੇ ਬਜ਼ੁਰਗ, ਸਾਡੇ ਰਾਏ ਸਾਹਿਬ ਹੁਣੀ, ਪੰਧੇਰ ਸਾਹਿਬ, ਕਿੱਡੇ ਕਿੱਡੇ ਲੀਡਰ ਆ, ਦੇਖੋ ਜ਼ਮਾਨਤਾਂ ਨਹੀਂ ਹੋ ਰਹੀਆਂ। ਹੱਕ ਸੱਚ ਦੀ ਅੱਜ ਦੇਖੋ ਅਸੀਂ ਅੱਜ ਆਹ ਪ੍ਰੋਗਰਾਮ ਕਰਨਾ ਸੀ, ਸਾਨੂੰ ਸਵੇਰ ਦਾ ਇੰਨਾ ਪ੍ਰੈਸ਼ਰ ਸੀ ਪ੍ਰਸ਼ਾਸਨ ਦਾ ਵੀ ਤੁਸੀਂ ਇਦਾਂ ਨਹੀਂ ਕਰਨਾ, ਸਾਡੇ ਬੰਦਿਆਂ ਨੂੰ ਰੋਕਿਆ ਗਿਆ। ਦੇਖੋ ਜੀ,
ਇਹ ਛੋਟਾ ਜਿਹਾ ਪ੍ਰੋਗਰਾਮ ਕਰਨ ਲਈ
ਪ੍ਰੋਗਰਾਮ ਅਸੀਂ ਵਿਰੋਧ ਵੀ ਨਹੀਂ ਜ਼ਾਹਰ ਕਰ ਸਕਦੇ। ਅਸੀਂ ਕੋਈ ਸਾਨੂੰ ਕਹਿੰਦੇ ਰੇਲਾਂ ਰੋਕਦੇ ਆ, ਇਹ ਰੋਡ ਰੋਕਦੇ ਆ, ਤੇ ਅਸੀਂ ਮੰਡੀ ਦੇਖੋ ਮੰਡੀਆਂ ਦੇ ਵਿੱਚ ਸਾਡੀ ਕਿੰਨੀ ਲੁੱਟ ਖਸੁੱਟ ਹੋਈ ਆ, ਕਿੰਨਾ ਪੈਸਾ। ਉਦੋਂ ਸਾਨੂੰ ਅਸੀਂ ਗੇਟ ਨੂੰ ਜਿੰਦਾ ਲਾਇਆ ਤਾਂ ਉਦਾਂ ਦੇਖੋ ਕੋਈ ਨਹੀਂ ਪੁੱਛਦਾ। ਇੱਥੇ ਕੋਈ ਲੜਾਈ ਝਗੜਾ ਹੋ ਜਵੇ, ਕੋਈ ਕਤਲ ਹੋ ਜਵੇ, ਕਿਸੇ ਪੁਲਿਸ ਵਾਲੇ ਨੇ ਨਹੀਂ ਆਉਣਾ। ਤੇ ਤੁਸੀਂ ਇੱਕ ਦਿਨ ਮੰਡੀ ਨੂੰ ਅਸੀਂ ਜਿੰਦਾ ਲਾਇਆ ਤੇ ਸਾਰੇ ਆ ਗਏ। ਦੇਖੋ ਸਰਕਾਰਾਂ ਦੇ ਜਿਹੜੇ ਅਫਸਰ ਵੀ ਹਨ, ਦੇਖੋ ਅਫਸਰ ਸਾਹਿਬਾਨ ਨੂੰ ਬੇਨਤੀ ਆ, ਕਿਉਂਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ, ਉਹਨਾਂ ਨੇ ਤਾਂ ਜੋ ਉਹਨਾਂ ਦੇ ਜਿਹੜਾ ਆਕਾ ਆ bhagwantmann, ਉਹਨੇ ਕਹਿਣਾ ਉਹੀ ਕਰਨਾ। ਪਰ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਜਿਹੜੀ ਪੰਜਾਬ ਦੀ, ਜੇ ਪੰਜਾਬ ਦੀ ਕਿਸਾਨੀ ਅੱਜ ਬਚੂਗੀ, ਮਸਲਾ ਇਹ ਨਹੀਂਗਾ, ਮਸਲਾ ਉਹਨਾਂ ਦਾ ਪੰਜਾਬ ਨੂੰ ਜਾਣ ਦਾ। ਸਾਨੂੰ ਵਪਾਰੀਆਂ ਨਾਲ ਲੜਾਇਆ ਜਾ ਰਿਹਾ, ਕਹਿੰਦੇ ਵੀ ਵਪਾਰ ਬਹੁਤ ਘਟ ਗਿਆ ਸੀ। ਦੱਸੋ ਹੁਣ ਕਿੰਨਾ ਕੁ, ਪਹਿਲੋਂ ਕਿੰਨਾ ਕੁ ਸੀ, ਹੁਣ ਕਿੰਨਾ ਹੋ ਗਿਆ। ਨੌਜਵਾਨੀ ਸਾਡੀ ਬਾਹਰ ਚਲ ਗਈ ਸਾਰੀ। ਇੱਥੇ ਕਿੰਨਾ ਡਰ ਦਾ ਮਾਹੌਲ ਆ। ਆਹ ਦੇਖੋ ਇੱਥੇ ਖੁਸਰੋਪੁਰ ਪਿੰਡ ਆ, ਅੱਜ ਲੜਾਈ ਹੋਈ, ਕੱਲ ਕਤਲ ਹੋਇਆ ਉੱਥੇ। ਤੁਹਾਨੂੰ ਮੇਰਾ ਖਿਆਲ ਤੁਹਾਡੀ ਨੌਲੇਜ ਦੇ ਵਿੱਚ ਨਹੀਂ, ਚਿੱਟੇ ਦੇ ਵਪਾਰੀਆਂ ਦੀ ਆਪਸ ਵਿੱਚ ਲੜਾਈ ਹੋਈ ਆ, ਇੱਕ ਬੰਬੀਵਾਲ ਦੇ ਮੁੰਡੇ ਦਾ ਕਤਲ ਹੋਇਆ। ਤੇ ਕਿੱਥੇ ਸਰਕਾਰ ਆ ਦੱਸੋ? ਨੌਜਵਾਨ ਜਿਹੜਾ ਸਾਡਾ ਇੱਥੇ ਆ ਉਹ ਨਸ਼ਿਆਂ ਨਾਲ ਨਸ਼ੇ ਕਿਸਾਨਾਂ ਨੌਜਵਾਨਾਂ ਦੇ ਵੱਸ ਦੀ ਗੱਲ ਨਹੀਂ, ਟੈਨਸ਼ਨਾਂ ਪ੍ਰੈਸ਼ਰ ਇੰਨਾ ਆ। ਸਾਨੂੰ ਐਡੇ ਐਡੇ ਵੱਡੇ ਸ਼ੋਅ ਕਰ ਦਿੱਤਾ, ਸਾਡੇ ਪੱਲੇ ਕੋਈ ਨਾ ਸਾਡੇ ਤੋਂ ਨੌਕਰੀ ਆ। ਦੇਖੋ ਜਿਹੜੇ ਜ਼ਮੀਨਾਂ ਸੀ ਸਾਡੇ ਗਹਿਣੇ ਪਈਆਂ ਜ਼ਮੀਨਾਂ ਸਾਰੀਆਂ, ਮਾਂ ਪਿਓ ਨੇ ਬੱਚੇ ਸਾਰੇ ਬਾਹਰ ਨੂੰ ਕੱਲੇ, ਕਾਰਨ ਕੀ ਆ ਵੀ ਇੱਥੇ ਮਾਹੌਲ ਵੀ ਸਾਡੇ ਬੱਚੇ ਪਤਾ ਨਹੀਂ ਕੀ ਹੋ ਜਾਣਾ। ਮਾਹੌਲ ਇੰਨਾ ਖਰਾਬ ਨਹੀਂਗਾ ਪਰ ਜਿੰਨਾ ਪ੍ਰਚਾਰਿਆ ਜਾ ਰਿਹਾ। ਕਾਹਦੇ ਪ੍ਰਚਾਰਿਆ ਜਾਵੇ? ਇਹ ਸਾਰੇ ਖਾਲੀ ਕਰਨ ਜ਼ਮੀਨ, ਉਹਨਾਂ ਦੀ ਅੱਖ ਹੈ ਕਿ ਜ਼ਮੀਨਾਂ ਤੇ ਵੀ ਪੰਜਾਬ ਦੀ। ਆਹ ਦੇਖੋ ਸਾਡਾ kukadpind ਰੋਡ ਬਣਿਆ, ਇੱਥੇ 10-10 ਗੱਡੀਆਂ ਰੋਜ਼ ਘੁੰਮ ਰਹੀਆਂ। ਅੱਜ ਤੋਂ ਮਹੀਨਾ ਪਹਿਲਾਂ 20 ਲੱਖ ਰੁਪਇਆ ਰੇਟ ਸੀ, ਅੱਜ 50-50 ਲੱਖ ਰੁਪਇਆ ਰੇਟ ਹੋ ਗਿਆ ਜ਼ਮੀਨ ਦਾ।
ਕੌਣ ਲੈ ਰਿਹਾ ਹੈ ਜ਼ਮੀਨ?
ਮਾਫੀਆ ਜੀ, ਇਹ ਆਹ ਮਾਫੀਆ ਜਿਨ੍ਹਾਂ ਨੇ ਕਰੋੜਾਂ ਰੁਪਇਆ ਝੋਨਿਆਂ ਦੇ ਵਿੱਚੋਂ 5-6 ਹਜ਼ਾਰ ਕਰੋੜ ਰੁਪਇਆ ਕਮਾਇਆ, ਉਹ ਪੈਸਾ ਸਾਡੇ ਜ਼ਮੀਨਾਂ ਹੀ ਖਪਤ ਕਰਦੀਆਂ, ਉਹੀ ਬੰਦੇ ਘੁੰਮ ਘੁਮਾ ਕੇ ਆ ਰਹੇ ਆ।
ਤੁਹਾਡੇ ਚੋਂ ਹੀ ਕੱਢ ਕੇ ਤੁਹਾਡੇ ਤੇ ਹੀ ਖਰਚ ਕੇ ਤੁਹਾਡੀ ਜ਼ਮੀਨ ਲੈ।
ਦੇਖੋ ਆ ਮਤਲਬ ਕਿਹੜੀ ਆ, ਕਿਸੇ ਨੂੰ ਵੀ ਪੁੱਛ ਲਓ, ਇੱਥੇ ਗੱਡੀਆਂ ਤੁਸੀਂ ਦੇਖ ਲਿਓ, ਗੱਡੀਆਂ ਇੱਕ ਜ਼ਮੀਨ ਦੱਸ ਦਿਓ 20 ਗੱਡੀਆਂ ਆਉਂਦੀਆਂ, ਪੈਸਾ ਕਿੱਥੋਂ ਆ ਗਿਆ? ਆਮ ਵਿਚਾਰਾ ਬੰਦਾ ਤਾਂ ਪੈਸਾ ਰੋਟੀ ਖਾਣ ਨੂੰ ਨਹੀਂ ਹੈਗੀ ਵਿਚਾਰੇ। ਬਾਹਰ ਨਿਆਣੇ ਸਾਡੇ ਦੇ ਹਾਲਾਤ ਦੇਖੋ, ਪਲੱਸ 2 ਕਰ ਕਰ ਨਿਆਣੇ ਕਿਸੇ ਨੇ ਡਿਗਰੀਆਂ ਕਰਨੀਆਂ ਸੀ, ਕਿਸੇ ਨੇ ਕੁਛ ਕਰਨਾ ਸੀ, ਪਰ ਨਿਆਣੇ ਵਿਚਾਰੇ ਉੱਥੇ ਦਿਹਾੜੀਆਂ ਕਰਦੇ ਸ਼ਰ। ਇਹ ਸਰਕਾਰਾਂ ਦੀ ਦੇਣ ਆ ਸਾਰਾ ਕੁਝ।
ਇਹ ਜਿੱਦਾਂ ਬਾਈ ਹੁਣੀ ਦੱਸ ਰਹੇ ਨੇ, ਸੋ ਇੱਧਰ ਵੀ ਬਾਈ ਹੁਣਾਂ ਦੇ ਕੋਲ ਆਉਂਦੇ ਆ। ਬਾਈ, ਜਿੱਦਾਂ ਬਾਈ ਹੁਣੀ ਗੱਲ ਕਰ ਰਹੇ ਨੇ, ਤੁਹਾਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਕਿਸਾਨਾਂ ਦਾ ਆਪਸੀ ਪਾੜਾ ਵੀ ਇਸ ਧਰਨੇ ਨੂੰ ਚੱਕਣ ਦੀ ਵਜ੍ਹਾ ਬਣਿਆ? ਕਿਉਂਕਿ ਕਿਸਾਨਾਂ 'ਤੇ ਲਗਾਤਾਰ ਇਹ ਗੱਲ ਪ੍ਰਚਾਰੀ ਜਾ ਰਹੀ ਸੀ, ਬਹੁਤ ਸਾਰੇ ਮੀਡੀਆ ਹਾਊਸ ਵੀ ਇਹ ਗੱਲ ਕਰ ਰਹੇ ਸੀ ਕਿ ਕਿਸਾਨਾਂ ਨੂੰ ਹੱਲੇ ਵੀ ਬਾਕੀ ਜਥੇਬੰਦੀਆਂ ਨੂੰ ਵੀ ਰਲ ਕੇ ਏਕਾ ਜਲਦੀ ਕਰ ਲੈਣਾ ਚਾਹੀਦਾ, ਇਕੱਠੇ ਹੋ ਜਾਣਾ ਚਾਹੀਦਾ।
ਦੇਖੋ ਜੀ, ਕਿਸਾਨਾਂ ਦਾ ਤਾਂ ਏਕਾ ਹੈਗਾ ਹੀ ਆ, ਪਰ ਪ੍ਰਚਾਰ ਜਿਹੜੀ ਸੈਂਟਰ ਗਵਰਨਮੈਂਟ ਹੈ, ਪੰਜਾਬ ਗਵਰਨਮੈਂਟ ਹੈ, ਉਹ ਜ਼ਿਆਦਾ ਪ੍ਰਚਾਰ ਇਹ ਕਰ ਰਹੀ ਹੈ ਵੀ ਕਿਸਾਨਾਂ ਦਾ ਏਕਾ ਨਹੀਂ। ਹੁਣ ਦੇਖੋ, ਦਿੱਲੀ ਜਾਣ ਦਾ ਪ੍ਰੋਗਰਾਮ ਆ, ਕਿਸਾਨਾਂ ਦੇ ਮਰਜੀਵੜੇ 100-100 ਦੇ ਜਥੇ ਜਾ ਰਹੇ ਸੀਗੇ, ਦੱਸ ਕੇ ਜਾ ਰਹੇ ਸੀਗੇ। ਹਾਈ ਕੋਰਟ ਵਿੱਚ ਉਹਨਾਂ ਦੀ ਸਟੇਟਮੈਂਟ ਆ ਵੀ ਉਹ ਦਿੱਲੀ ਜਾ ਰਹੇ ਸੀ, ਸਾਨੂੰ ਇਹ ਤਾਂ ਧਰਨਾ ਚੱਕਣਾ ਪਿਆ। ਜੋ ਗੁਰਲਾਲ ਘਨੌਰ ਹੋਣੀ ਕਬੱਡੀ ਦੇ ਪਲੇਅਰ ਚਲੋ ਮੰਨਦੇ ਆ, ਉਹ ਹਲਕਾ ਐਮਐਲਏ ਵੀ ਆ, ਜੋ ਸ਼ੰਭੂ ਬਾਰਡਰ ਦਾ ਹਲਕਾ ਵੀ ਉਹ ਵੀ ਉਹਨਾਂ ਦਾ ਆ। ਨਾ ਕੋਈ ਖੇਡ ਪ੍ਰਮੋਟਰ, ਨਾ ਕੋਈ ਕਮੈਂਟਰ, ਕੋਈ ਨਹੀਂ ਬੋਲਿਆ, ਸਾਰੇ ਉਹਦੇ ਹੱਕ 'ਚ ਬੋਲ ਰਹੇ ਆ। ਜੇ ਇਹ ਟਰਾਲੀਆਂ ਵੀ ਚੱਕੀਆਂ, ਏਸੀ ਚੱਕੇ ਆ, ਸਿਲੰਡਰ ਚੱਕੇ ਆ, ਮੇਰਾ ਤਾਂ ਲੱਗਦਾ ਸਾਡੇ ਕਿਸਾਨਾਂ ਦੇ ਕੱਛੇ ਵੀ ਚੱਕ ਕੇ ਲੈ ਗਏ ਆ ਜਿਹੜੇ ਸੁੱਕਣੇ ਪਾਏ ਸੀਗੇ, ਹਨਾ। ਤੇ ਮਤਲਬ ਬੜੀ ਮੰਦਭਾਗੀ ਗੱਲ ਆ ਇਹ।
ਜੀ, ਦੇਖ ਲਓ ਕੀ ਹਾਲਾਤ ਨੇ, ਬਾਈ ਹੁਣੀ ਆਪਣੇ ਬਲਬਲੇ ਸਾਂਝੇ ਕੀਤੇ ਨੇ। ਤੁਸੀਂ ਇਸ ਗੱਲ ਤੇ ਜ਼ਰੂਰ ਚਾਨਣਾ ਪਾਇਓ ਕਿ ਤੁਸੀਂ ਕੀ ਮੰਨਦੇ ਹੋ ਕਿ ਵਪਾਰੀ ਸੱਚੀਓ ਬਹੁਤ ਦੁਖੀ ਸੀ ਕਿਸਾਨਾਂ ਦੇ ਉੱਥੇ ਬੈਠੇ ਹੋਣ ਨਾਲ?
ਦੇਖੋ ਜੀ, ਜਿਹੜਾ ਇੰਨਾ ਕਿਸਾਨ ਆਦਮੀ, ਆਮ ਆਦਮੀ ਜਿਹੜਾ ਦੁਖੀ ਆ, ਤੇ ਉਹ ਵਪਾਰੀ ਕਿੱਦਾਂ ਕਹਿ ਦੇਣਗੇ ਸਾਨੂੰ ਦੁਖੀ ਆ? ਸਾਡੇ ਬੰਦੇ ਸਾਰੇ ਆਪ ਦੁਖੀ ਆ, ਤੇ ਕਿਸਾਨਾਂ ਉਹਨਾਂ ਨੂੰ ਵਪਾਰੀਆਂ ਨੂੰ ਥੋੜ੍ਹਾ ਰੋਕਿਆ ਕਿਸੇ ਨੇ। ਰਸਤੇ ਸਾਰੇ ਖਾਲੀ ਆ, ਇੱਕ ਫੁੱਟ ਵਾਸਤੇ ਬੈਠੇ ਆ, ਤੇ ਉਹਨਾਂ ਦੇ ਵੀ ਡੰਡਾ ਚਾਰਜ ਹੋਊਗਾ ਤੇ ਕੀ ਸਰਕਾਰਾਂ ਕਰਨਗੀਆਂ? ਸਰਕਾਰਾਂ ਇਹ ਗੱਲਾਂ ਦੀਆਂ ਆ, ਕੁਝ ਦੇਣ ਨੂੰ ਨਹੀਂ ਗਿਆ। ਜੇ ਦੇਣਾ ਨਹੀਂ ਤਾਂ ਫਿਰ ਸਾਨੂੰ ਕਹਿੰਦੇ ਆ ਕਾਹਦੇ ਆਣ ਕੇ? ਸਾਨੂੰ ਸਾਰੇ ਸਾਈਡ ਰੋਡਾਂ ਤੇ ਬੈਠਾ ਰਹਿਣ ਦਿਓ, ਸਾਡੇ ਰੋਡ ਸਾਰੇ ਆਪ ਉਨੀ ਸਰੀਏ ਲਾਇਓ ਮੂਹਰੇ, ਤੇ ਜਾਣਗੇ ਕਿੱਥੇ?
ਹਾਂ, ਮਤਲਬ ਕਿ ਰੋਕਿਆ ਤਾਂ ਉਹਨਾਂ ਨੇ ਆ, ਇਹ ਤਾਂ ਜਾਣਾ ਚਾਹੁੰਦੇ ਸੀ।
ਰਸਤਾ ਸਾਰਾ ਉਹਨਾਂ ਰੋਕਿਆ, ਅਸੀਂ ਥੋੜ੍ਹਾ ਰੋਕਿਆ ਜਾ ਕੇ। ਸਾਨੂੰ ਤਾਂ ਕਿਸੇ ਨੂੰ ਵੀ ਕੋਈ ਬਰਾਬਰ ਨਹੀਂ ਪਈ।
ਫਿਰ ਉਹ ਲੋਕ ਕੌਣ ਨੇ ਜਿਹੜੇ ਇਹ ਕਹਿੰਦੇ ਨੇ ਕਿ ਵੀ ਭਾਈ ਕਿਸਾਨ ਤਾਂ ਅੱਜ ਕੱਲ ਗੱਡੀ 'ਚ ਹੀ ਰੱਖਦੇ ਨੇ ਦਰੀ, ਜਿੱਥੇ ਵੀ ਦਿਲ ਕਰਦਾ ਡਾਹ ਲੈਂਦੇ ਨੇ ਕੋਈ ਵੀ ਗੱਲ, ਉਹ ਜਿਹੜਾ ਪ੍ਰਚਾਰਿਆ ਜਾ ਰਿਹਾ ਉਹ ਕੌਣ ਪ੍ਰਚਾਰ ਰਿਹਾ?
ਇਹ ਸਭ ਜਿਹੜਾ ਸੈਂਟਰ ਸਰਕਾਰ ਕਰਾ ਰਹੀ ਆ। ਸੈਂਟਰ ਸਰਕਾਰ ਨੇ ਸਾਰਾ ਹੀ ਰਾਹ ਰੋਕਿਆ ਉਹਨੀ, ਉਹਨਾਂ ਦੇ ਬੰਦੇ ਬੜੇ ਬੜੇ ਆ ਉੱਥੇ, ਅਸੀਂ ਕਿਹੜਾ ਬੈਠੇ ਜਾ ਕੇ, ਅਸੀਂ ਤਾਂ ਸਾਈਡ ਤੇ ਬੈਠੇ ਆ।
ਭਾਈ ਇਹ ਜ਼ਰੂਰ ਦੱਸਿਓ ਜਿੱਦਾਂ
ਬਾਈ ਇੱਕ ਤੁਹਾਨੂੰ ਮੈਂ ਗੱਲ ਦੱਸਣੀ ਵੀ ਇੱਥੇ ਜਾਣੀ ਕਿ ਜੋ ਲੋਕਾਂ ਨੂੰ ਸਾਨੂੰ ਆਪਸ ਵਿੱਚ ਪਾੜਾ ਪਾਉਂਦੇ ਆ, ਦੇਖੋ ਜੀ ਸਾਡੇ ਨਾਲ ਸਾਰਾ ਭਾਈਚਾਰਾ ਹੈ ਜੀ, ਐਸੀ ਭਾਈਚਾਰਾ ਵੀ ਸਾਰਾ ਖੜਾ ਦੇਖੋ ਸਾਡੇ ਨਾਲ, ਜਿੰਨੀਆਂ ਵੀ ਬਰਾਦਰੀਆਂ, ਜਾਣੀ ਕਿ ਇਹ ਸਰਕਾਰਾਂ ਦੀਆਂ ਗੱਲਾਂ ਜੀ, ਇਹ ਆਪਸ ਵਿੱਚ ਦੇਖੋ ਉਹਨਾਂ ਦਾ ਮਤਲਬ ਹੈ ਪਾੜਕ ਪਾਉਣਾ, ਪਰ ਦੇਖੋ ਕਿੱਡੀ ਦੀ ਖੁਸ਼ੀ ਗੱਲ ਆ ਸਾਡੇ ਸਾਰੇ ਨਾਲ ਖੜੇ, ਇਹਨਾਂ ਨੂੰ ਹਮਦਰਦੀ ਆ।
ਇੱਕ ਵਾਰੀ ਕੈਮਰਾ ਮਾਰ ਦਿਓ ਸਾਰੇ ਬੰਨੇ।
ਕੈਮਰਾ ਮਾਰੋ, ਸਾਰੇ ਭਾਈਚਾਰਾ ਜੀ ਇਹ ਜਾਣੀ ਕਿ ਸਾਡੇ ਏਕੇ ਦੀ ਇੱਕ ਮਿਸਾਲ ਆ ਜੀ। ਇਹ ਨਗਰ ਵੀ ਆ, ਇਲਾਕੇ ਦੇ ਆ। ਮਤਲਬ ਗੱਲ ਕੀ ਆ ਵੀ ਸਰਕਾਰਾਂ ਤੋਂ ਲੋਕੀ ਸਾਰੇ ਦੁਖੀ ਆ। ਜੇ ਦੁਖੀ ਨਾ ਹੋਣ ਤਾਂ ਦੇਖੋ ਮਤਲਬ ਪ੍ਰਸ਼ਾਸਨ ਕਿਉਂ ਰੋਕ ਰਿਹਾ? ਉਹ ਕਹਿੰਦੇ ਵੀ ਆਵਾਜ਼ ਨਾ ਉਠਾਉਣ ਜੇ
ਇਹ ਇਸ ਗੱਲ ਦੀ ਵੀ ਮਿਸਾਲ ਹੈ ਕਿ ਜਿੱਦਾਂ ਕਿਹਾ ਜਾ ਰਿਹਾ ਵੀ ਕਿਸਾਨਾਂ ਤੋਂ ਟੁੱਟ ਗਏ ਨੇ ਲੋਕ, ਹੁਣ ਕਿਸਾਨ ਇਕੱਲੇ ਹੀ ਰਹਿ ਗਏ ਨੇ, ਪਰ ਆਹ ਸਾਰੇ ਲੋਕ ਖੜੇ ਨੇ ਜਿੱਦਾਂ ਬਾਈ ਹੁਣੀ ਦੱਸ ਰਹੇ ਨੇ, ਇਹ ਆਲੇ ਦੁਆਲੇ ਦੇ ਪਿੰਡਾਂ ਦੇ ਵੀ, ਇਸ ਨਗਰ ਦੇ ਵੀ ਲੋਕ ਨੇ, ਹੋਰ ਵੀ ਨੌਜਵਾਨਾਂ ਨਾਲ ਵੀ ਗੱਲ ਕਰ। ਜੀ ਜੀ ਜੀ।
ਕੋਈ ਕਿਸਾਨਾਂ ਨਾਲੋਂ ਕੋਈ ਟੁੱਟਾ ਨਹੀਂ ਹੈ, ਕਿਸਾਨਾਂ ਦੇ ਨਾਲ ਸਾਰਾ ਖੜੇ ਆ।
ਜੀ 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 ਜੀ
ਕੋਈ ਜ਼ਿਮੀਂਦਾਰ ਆ, ਕੋਈ ਦੂਸਰਾ ਵਪਾਰੀ ਦਾ ਵੀ ਆ, ਕੋਈ ਵੀ ਤੀਸਰਾ ਵਪਾਰੀ ਆ, ਸਾਰੇ ਨਾਲ ਖੜੇ ਆ।
ਠੀਕ ਹੈ ਜੀ।
ਅਸੀਂ ਖੁਦ ਖੜੇ ਨਾਲ ਇਹਨਾਂ ਦੇ, ਪਰ ਸਰਕਾਰਾਂ ਸਾਨੂੰ ਤੋੜਦੀਆਂ ਆ।
ਜੀ, ਠੀਕ ਹੈ ਜੀ।
ਅਸੀਂ ਨਹੀਂ ਟੁੱਟਣ ਵਾਲੇ।
ਜੀ।
ਉਹ ਜਿੱਦਾਂ ਮਰਜ਼ੀ ਜੋ ਲੜਨ, ਅਸੀਂ ਨਹੀਂ ਟੁੱਟਣਾ।
ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਮੈਂ ਏਸ਼ੀਆ ਟਰੈਕਟਰ ਚਲਾਉਂਦਾ ਰਿਹਾ, ਮੈਂ ਖੇਤੀ ਕਰਦਾ ਰਿਹਾ, ਬੇਸ਼ੱਕ ਮੈਂ ਮਾਸਟਰ ਦਾ ਮੁੰਡਾ ਹੈ, ਪਰ ਉਹੋ ਹੀ ਮਾਸਟਰ ਦਾ ਮੁੰਡਾ ਖੇਤੀ ਕਰਨ ਵਾਲਾ ਜਿਹੜਾ ਕਹਿੰਦਾ ਸੀ ਮੈਂ ਆਹ ਵੀ ਕੀਤਾ ਉਹ ਵੀ ਕੀਤਾ, ਉਹਨੂੰ ਹੁਣ ਕਿਸਾਨ ਹੀ ਜ਼ਹਿਰੀ ਲੱਗਣ ਲੱਗੇ। ਕਿਸਾਨਾਂ ਤੇ ਇੰਨੀ ਜ਼ਹਿਰੀ ਅੱਖ, ਆਪ ਦਿੱਲੀ ਜਾ ਕੇ ਬੈਠ ਗਏ। ਇੱਥੇ 2-3 ਦਿਨ ਤੋਂ ਤਿਆਰੀ ਜਿਹੜੀ ਕੀਤੀ ਜਾ ਰਹੀ ਸੀ ਉਹਨੂੰ ਐਨ ਮੌਕੇ ਤੇ ਐਗਜ਼ੀਕਿਊਟ ਕਰਤਾ। ਉਸ ਸਮੇਂ ਜਦੋਂ ਮੀਟਿੰਗ ਹੋ ਹਟੀ ਹੈ, ਸ਼ਿਵਰਾਜ ਚੌਹਾਨ ਸੈਂਟਰ ਦਾ ਮਿਨਿਸਟਰ ਇਹ ਕਹਿ ਰਿਹਾ ਵੀ ਬਹੁਤ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ, ਪਰ ਸੁਖਾਵਾਂ ਕਾਹਦਾ ਜਦ ਬਾਹਰ ਆਉਂਦਿਆਂ ਨੂੰ ਚੱਕ ਲਿਆ ਗਿਆ। ਕੀ ਲੱਗਦਾ ਦਿੱਲੀ ਵਾਲਿਆਂ ਦੇ ਧੱਕੇ ਚੜ ਚੁੱਕਿਆ ਪੰਜਾਬ ਦਾ ਮੁੱਖ ਮੰਤਰੀ?
ਨਹੀਂ ਜੀ, ਇਹ ਤਾਂ ਮੈਂ ਇਹ ਕਹਾਂ ਵੀ ਇੰਨੀ ਗੰਦੀ ਸਰਕਾਰ ਆ ਇਹ ਨਾ, ਅੱਜ ਤਾਂ ਸਾਨੂੰ ਉਹ ਕਹਿਣਾ ਪੈ ਗਿਆ ਜਿਹੜਾ ਅਸੀਂ ਸਾਰੀ ਜ਼ਿੰਦਗੀ ਕਹਿਣਾ ਨਹੀਂ ਚਾਹੁੰਦੇ ਨਾ। ਅਸੀਂ ਹੁਣ ਕਹਿੰਦੇ ਇਹਦੇ ਨਾਲੋਂ BJP ਚੰਗੀ ਸੀ। ਇਹ ਸਾਲ ਅਸੀਂ ਉੱਥੇ ਦਿੱਲੀ ਧਰਨੇ ਤੇ ਬੈਠੇ ਆ, ਇੰਨੀ ਮਾੜੀ ਕਰਤੂਤ ਤਾਂ ਉਹਨੇ ਵੀ ਨਹੀਂ ਕੀਤੀ ਸੀ। ਉਹਨੇ ਵੀ ਸਾਡਾ ਸਮਾਨ ਨਹੀਂ ਸੀ ਚੋਰੀ ਕੀਤਾ। ਇਹਨੇ ਤਾਂ ਪੇ ਦੇ ਪੁੱਤਾਂ ਛੱਡਿਆ ਹੀ ਕੁੱਖ ਨਹੀਂ। ਭਾਈ ਗੱਲ ਸਹੀ ਆ, ਸਾਡੇ ਕਸ਼ਹਿਰੇ ਤੱਕ ਵੀ ਚੱਕ ਕੇ ਲੈ ਗਏ, ਏਸੀ ਤੱਕ ਲਾ ਕੇ ਲੈ ਗਏ। ਇੱਕ ਬੰਦਾ ਮੇਰੇ ਇੱਕ ਸਿਆਣਾ ਵਿਆਪਾਰ ਹੋਵੇ, 11,000 ਦੀ ਫਰਿੱਜ ਲਗਿਆ ਸੀ, ਜਿਹੜਾ ਢੱਕਣ ਪਿਆ ਸੀ ਉੱਥੇ ਫਰਿੱਜ ਦੀ ਫਰਿੱਜ ਚੱਕ ਕੇ ਲੈ ਗਏ। ਇਹ ਬੰਦੇ ਨੇ ਤਾਂ ਹਨਾ ਪਿੱਛੇ ਰਾਜੇ ਮਹਾਰਾਜਿਆਂ ਨੂੰ ਵੀ ਮਾਰ ਪਾਈ ਆ। ਉਹ ਵੀ ਕੋਈ ਜਿਹਨੇ ਆਪਣੇ ਦੂਤ ਭੇਜਦੇ ਹੀ ਕਿਸੇ ਨੂੰ, ਉਹ ਵੀ ਉਹਦੀ ਇੱਜ਼ਤ ਮਾਨ ਕਰਦਾ ਸੀ, ਜਾ ਕੇ ਸੁਨੇਹਾ ਲੈ ਕੇ ਜਾਂਦਾ ਸੀ, ਉਹਨੂੰ ਇੱਜ਼ਤ ਨਾਲ ਵਾਪਸ ਭੇਜਦੇ ਸੀ। ਇਹ ਤਾਂ ਸਾਡੇ ਉੱਤੇ ਕਿਸਾਨ ਨੇਤਾ ਨੂੰ ਸਾਰਿਆਂ ਨੂੰ ਸੱਦ ਕੇ ਧੋਖੇ ਨਾਲ ਅੰਦਰ ਫਸਾਇਆ ਆ। ਇਹ ਸਾਲਾ ਭੰਡ ਦਾ ਭੰਡੇ ਰਿਹਾ, ਇਹ ਭੰਡ ਤੋਂ ਬਿਨਾਂ ਕੁਛ ਨਹੀਂ ਕਰ ਸਕਦਾ। ਇਹ ਸਰਕਾਰ ਚਲਾਉਣ ਦੇ ਲੈ ਕੇ ਨਹੀਂ ਸੀ, ਇਹ ਤਾਂ ਸਾਡੇ ਬੰਦਿਆਂ ਨੇ ਥੋੜਾ ਬੁਲਾ ਲਿਆਉਣ ਦੇ ਬਾਰੇ ਅਸੀਂ ਇਹਨੂੰ ਲੈ ਬੈਠੇ ਆ। ਅਸੀਂ ਉਹ ਮੌਕੇ ਨੂੰ ਪਛਤਾਉਂਦੇ ਆ ਵੀ ਕਿਹੜੀ ਘੜੀ ਅਸੀਂ ਇਹਨੂੰ ਲਿਆਂਦਾ ਆ।
ਜੀ, ਕਿਸਾਨ ਆਗੂ ਜਿਹੜੇ ਜੇਲ੍ਹ ਦੇ ਵਿੱਚ ਨੇ ਜਾਂ ਉਹਨਾਂ ਦੀ ਹਿਰਾਸਤ 'ਚ ਨੇ, ਉਹਨਾਂ ਨਾਲ ਕੋਈ ਗੱਲਬਾਤ ਤੁਹਾਡੀ ਹੋ ਸਕੀ ਹੈ ਜਾਂ ਤਾਲਮੇਲ ਕੋਈ ਹੋਇਆ ਹੈ? ਕੋਈ ਤੁਸੀਂ ਰਣਨੀਤੀ ਬਣਾਈ ਹੈ ਕਿ ਉਹਨਾਂ ਨੂੰ ਛਡਾਉਣਾ ਹੈ ਜਾਂ ਜ਼ਮਾਨਤ ਨਹੀਂ ਕਰਾਉਣੀ, ਬਾਹਰ ਨਹੀਂ ਕੱਢਣਾ, ਜੇਕਰ ਉਹਨਾਂ ਤੇ ਕੋਈ ਚਾਰਜ ਲਾਏ ਗਏ ਨੇ?
ਦੇਖੋ, ਸਾਡੇ ਲੀਡਰ ਸਾਹਿਬਾਨ ਗਏ, ਮੁਲਾਕਾਤ ਹੋਈ ਆ, ਪਰ ਅੱਜ ਪਤਾ ਲੱਗਾ ਵੀ ਰਾਏ ਸਾਹਿਬ ਨੂੰ ਪਟਿਆਲੇ ਜੇਲ੍ਹਾਂ ਚੇਂਜ ਕਰ ਦਿੱਤੀਆਂ। ਸਰਕਾਰ ਦਾ ਹਲੇ ਇਹ ਆ ਵੀ ਜਿੰਨਾ ਲੰਬਾ ਟਾਈਮ ਟਪਾ ਸਕੀਏ, ਪਰ ਲੋਕਾਂ ਦਾ ਰੋਹ ਹੁਣ ਉੱਠਣ ਲੱਗ ਪਿਆ ਆ। ਤੇ ਅਸੀਂ ਇਹ ਕਹਿਣਾ ਚਾਹੁੰਦੇ ਵੀ ਸਰਕਾਰ ਜਿਹੜੀ ਇਹ ਭਗਵੰਤ ਮਾਨ ਆ, ਭਗਵੰਤ ਮਾਨ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਹੁਣ ਅਸੀਂ ਟਾਈਮ ਦੇਖੋ, ਅੱਗੇ BJP ਵਾਲੇ ਦਾ ਵਿਰੋਧ ਕੀਤਾ ਨਾ ਡਟ ਕੇ, ਤੇ ਹੁਣ ਇਹਨਾਂ ਦੇ ਜਿਹੜੇ ਹਲਕਾ ਇੰਚਾਰਜ MLA ਆ, ਉਹਨਾਂ ਨੂੰ ਕਿਹਾ ਵੀ ਆ 6 ਮਹੀਨੇ ਲੈ ਲਓ ਨਜ਼ਾਰੇ ਜਿਹੜੇ ਲਾਉਣੇ ਆ, ਤੇ ਮੁੜ ਕੇ ਆ ਝੰਡੇ ਅਸੀਂ ਪਿੰਡਾਂ 'ਚ ਲੈ ਲੈਣੇ ਨਾਕੇ, ਜਿਹੜਾ ਲੰਘੂਗਾ ਦੇਖਾਂਗੇ ਸਿੱਧੇ ਟੱਕਰ ਨਾਲ। ਜਿੱਦਾਂ ਸਾਡੇ ਨਾਲ ਇਹਨਾਂ ਨੇ ਜ਼ੁਲਮ ਕੀਤਾ ਨਾ, ਤੇ ਅੱਜ ਸਾਨੂੰ ਪ੍ਰੈਸ਼ਰ ਨਾਲ ਬਦਮਾਸ਼ੀ ਨਾਲ ਡਰਾ ਰਹੇ ਆ, ਅਸੀਂ ਡਰਨ ਵਾਲੇ ਨਹੀਂਗੇ। ਸਾਡਾ ਇਤਿਹਾਸ ਪੜ੍ਹ ਲਓ, ਅਸੀਂ ਮਤਲਬ ਜੇ ਆ ਬੰਦੇ ਜੁਝਾਰੂ ਬੈਠੇ ਆ ਇੱਥੇ, ਨਹੀਂ ਸਾਡਾ ਵੀ ਜੀ ਕਰਦਾ ਕੈਨੇਡਾ ਅਮਰੀਕਾ ਚੱਲ ਜਾਈਏ, ਅਸੀਂ ਵੀ ਪੰਜਾਬ ਆਪਣਾ ਬਚਾਉਣਾ, ਕਿਉਂਕਿ ਦੁਨੀਆ ਤੇ ਸਦਾ ਨਹੀਂ ਰਹਿਣਾ। ਗੁਰੂ ਮਹਾਰਾਜ ਨੇ ਸਾਡੇ ਪੰਜਾਬ ਨੂੰ ਦੇਖੋ ਆਹ ਧਰਤੀ ਚੁਣੀ ਨਾ ਉਹਨਾਂ ਨੇ, ਤੇ ਜੇ ਵਿਦੇਸ਼ਾਂ ਵਿੱਚ ਵਿਦੇਸ਼ ਵੀ ਜਾ ਸਕਦੇ ਸੀ, ਇਹ ਧਰਤੀ ਕਾਹਤੇ ਚੁਣੀ ਆ? ਇਹ ਤੇ ਅੱਖ ਕਾਹਤੇ ਆ? ਇਦਾਂ ਦੀ ਜ਼ਮੀਨ ਕਿਤੇ ਵੀ ਨਹੀਂ ਹੈਗੀ। ਸਰਕਾਰ ਜਿਹੜੇ ਵੱਡੇ ਘਰਾਣੇ ਆ ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਰਲ ਮਿਲ ਕੇ ਆਪਾਂ ਲੜਾਈ ਲੜੀਏ। ਜੇ ਕਿਸਾਨੀ ਨਾ ਰਹੀ ਤੇ ਰਹਿਣਾ ਕਿਸੇ ਨੇ ਵੀ ਨਹੀਂਗਾ। ਮਹਿੰਗਾਈ ਦੇਖੋ, ਕਣਕ ਅੱਜ 4000 ਨੂੰ ਹੋ ਗਈ ਨਾ, ਤੇ ਜਦੋਂ ਵੱਡੇ ਘਰਾਣਿਆਂ ਦੇ ਕੋਲ ਸਾਰਾ ਕੁਝ ਚੱਲ ਗਿਆ ਤੇ ਉਹਨਾਂ ਨੇ ਆਪਣਾ ਛੱਲੀ ਇੱਕ ਦੇਖ ਲਓ ਕਿੰਨੇ ਦੀ ਮਿਲਦੀ ਆਪਾਂ ਨੂੰ ਪੌਪਕੌਰਨ, ਇੱਕ ਆਲੂ ਦਾ ਲੇਸ 20 ਰੁਪਏ ਦਾ ਪੈਕਟ ਆ, ਤੇ ਸਾਡੇ ਇੱਥੇ 300-300 ਨੂੰ ਬੋਰਾ ਕੋਈ ਪੁੱਛਣ ਨਹੀਂ ਡਿਆ।
ਉਹ ਕਹਿੰਦੇ ਵੀ ਅਸੀਂ ਪ੍ਰੋਡਕਸ਼ਨ ਕਰਕੇ ਵੇਚਦੇ ਆ, ਤੁਸੀਂ ਵੀ ਕਰ ਲਓ, ਤੁਸੀਂ ਵੀ ਵੇਚ ਸਕਦੇ ਹੋ, ਪਰ ਕਿਸਾਨਾਂ ਨੂੰ ਉਨੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ।
ਆ ਦੇਖ ਲਓ ਮੰਡੀਆਂ ਜਾਂਦੇ ਆ, ਕੋਈ 2 ਰੁਪਏ ਚੀਜ਼, ਕੋਈ 3 ਰੁਪਏ ਚੀਜ਼, ਉਹੀ ਚੀਜ਼ ਜਦੋਂ ਵਪਾਰੀ ਦੇ ਕੋਲ ਚੱਲ ਜਾਂਦੀ ਹੈ ਰੇਟ ਵੱਧ ਜਾ, ਕਾਹਦੇ ਵੱਧ ਜਾਂਦਾ? ਕਿਉਂਕਿ ਸਰਕਾਰਾਂ ਦੀ ਪਾਲਿਸੀ ਹੈ ਵੀ ਜਿੰਨਾ ਵੀ ਇਹਨਾਂ ਨੂੰ ਲੁੱਟਾਂਗੇ, ਜਿੰਨਾ ਇਹਨਾਂ ਨੂੰ ਭਜਾਵਾਂਗੇ, ਇਹ ਜ਼ਮੀਨਾਂ ਵੇਚ ਕੇ ਜਾਣ, ਪਰ ਪੰਜਾਬ ਇਦਾਂ ਦੀ ਧਰਤੀ ਆ, ਇਹਨਾਂ ਨੇ ਕਿਤੇ ਨਹੀਂ ਜਾਣਾ। ਠੀਕ ਆ।
ਕੀ ਕਰੋਗੇ ਹੁਣ ਜੇਕਰ ਕਿਸਾਨ, ਹੁਣ ਥੋੜਾ ਸਮਾਂ ਰਹਿ ਗਿਆ, 2 ਸਾਲ ਦੇ ਕਰੀਬ ਸਮਾਂ ਹੈ, 2 ਤੋਂ ਵੀ ਘੱਟ, ਫਿਰ ਤੁਹਾਡੇ ਦਰਾਂ ਤੇ ਆਉਣਗੇ, ਵੋਟਾਂ ਮੰਗਣਗੇ, ਵੱਡੀਆਂ ਵੱਡੇ ਦਮਗਜੇ ਮਾਰਨਗੇ। ਜੇ ਹੁਣ ਬੀਬੀਆਂ ਨੂੰ 1000 ਕਿਹਾ ਉਹ ਮਿਲਿਆ ਨਹੀਂ, ਆਉਂਦੇ ਸਾਲ ਨੂੰ ਭਾਵੇਂ 2000 ਕਹਿ ਦੇਣ, 2000 ਦੇ ਦਾਂਗੇ। ਕਿਸਾਨਾਂ ਦਾ ਆਹ ਨਹੀਂ ਹੋ ਪਾ ਰਿਹਾ ਸੀ, ਅਸੀਂ ਗੱਲ ਕਰ ਲਈ ਕੇਂਦਰ ਨਾਲ, ਐਤਕੀ ਹੋ ਜੂ। RDF fund ਨਹੀਂ ਮਿਲ ਰਿਹਾ ਸੀ, ਫੇਰ ਜਿਤਾਓ ਅਸੀਂ ਲੈ ਲਾਂਗੇ। ਹੁਣ ਕੀ ਰਣਨੀਤੀ ਹੈ ਜਦੋਂ ਪਿੰਡਾਂ 'ਚ ਆਉਣਗੇ ਵੋਟਾਂ ਮੰਗਣ? ਸਿਰਫ ਇਹ ਨਹੀਂ, ਉਹ ਵੀ ਆਉਣਗੇ ਜਿਹੜੇ ਬੋਲੇ ਨਹੀਂ, ਉਹ ਵੀ ਆਉਣਗੇ ਜਿਹੜੇ ਬੋਲੇ ਹੀ ਨਹੀਂ।
ਸਾਨੂੰ ਫ੍ਰੀ ਚਾਹੀਦਾ ਹੀ ਨਹੀਂ ਯਾਰ, ਸਾਨੂੰ ਫ੍ਰੀ ਨਹੀਂ ਚਾਹੀਦਾ।
ਇੱਕ ਵਾਰ ਇੱਧਰ ਲੈ ਲਓ।
ਮੈਂ ਕਿਹਾ ਫ੍ਰੀ ਚਾਹੀਦਾ ਨਹੀਂ, ਸਾਡੇ ਬੰਦੇ ਨੂੰ ਨੌਕਰੀਆਂ ਦੇਣ।
ਹਾਂ,
ਠੀਕ ਆ, ਫ੍ਰੀ ਅਸੀਂ ਮੰਗਦੇ ਹੀ ਨਹੀਂ।
ਕੋਈ ਨਾ ਕੋਈ ਨਾ। ਹਾਂ,
ਠੀਕ ਨਹੀਂ, ਸਾਨੂੰ ਕੰਮ ਦੇਣ, ਅਸੀਂ ਤਾਂ ਉਦੋਂ ਜ਼ਿਆਦਾ ਆਪਣਾ ਖਾ ਲੈਣਾ।
ਠੀਕ ਹੈ, ਕੰਮ ਹੋਊਗਾ ਤਾਂ ਸਭ ਕੁਝ ਕੀਤਾ ਜਾ ਸਕਦਾ।
ਠੀਕ ਆ, 2 ਰੁਪਏ ਵਾਲੀ ਕਣਕ ਬਿਲਕੁਲ।
ਅੰਤ 'ਚ ਇਹ ਤੇ ਚਾਨਣਾ ਪਾ ਦਿਓ ਕਿ ਕਿਹੋ ਜਿਹਾ ਵਰਤੀਰਾ ਕਰੋਗੇ ਫਿਰ ਉਹਨਾਂ ਨੂੰ?
ਹਾਂ, ਫ੍ਰੀ ਦਾ ਅਸੀਂ ਪਾਲਦੇ ਹੀ ਨਹੀਂ।
ਡਟ ਕੇ ਵਿਰੋਧ ਕਰਾਂਗੇ, ਪਿੰਡਾਂ 'ਚ ਨਹੀਂ ਵੜਨ ਦੇਣਾ, ਨਾ ਇਹਨਾਂ ਦਾ ਕੋਈ ਪ੍ਰੋਗਰਾਮ ਹੋਣ ਦੇਣਾ। ਜਿੱਥੇ ਜਾਣਗੇ ਡਟ ਕੇ ਖੜਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਅੱਜ ਇਹ ਪ੍ਰਸ਼ਾਸਨ ਦੇ ਦਬਾਅ ਨਾਲ ਸਾਨੂੰ ਦਬਾਉਣਾ ਚਾਹੁੰਦੇ ਆ, ਪਰ ਪ੍ਰਸ਼ਾਸਨ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜਨੀ। ਉਹੀ ਪ੍ਰਸ਼ਾਸਨ ਪਿਛਲੀਆਂ ਸਰਕਾਰਾਂ ਦਾ ਹੱਥ ਠੋਕੂ ਹੁੰਦਾ, ਉਹੀ ਇਹਨਾਂ ਦਾ ਬਣਿਆ। ਸਾਲ ਰੁਕ ਜਾਓ, ਪ੍ਰਸ਼ਾਸਨ ਨੇ ਵੀ ਹੱਥ ਖਿੱਚ ਲੈਣੇ ਆ ਤੇ ਲੋਕਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ। ਆਪਣੀਆਂ ਤਿਆਰੀਆਂ ਕਰ ਲੈਣ, ਜਿੱਦਾਂ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਨਾ, ਜਿੱਦਾਂ ਇਹਨਾਂ ਨੇ ਆਹ ਸਾਈਕਲਾਂ ਤੋਂ ਆ ਕੇ ਫੋਰਚੂਨਰਾਂ ਲੈ ਲਈਆਂ, ਸਾਰਿਆਂ ਦਾ ਹਿਸਾਬ ਕਿਤਾਬ ਹੋਣਾ, ਸਾਰਾ ਕੁਝ ਹੋਣਾ, ਥੋੜਾ ਜਿਹਾ ਰੁਕਣ ਦੀ ਲੋੜ ਹੈ ਜੀ। ਹਾਂਜੀ ਭਾਜੀ।
ਅੰਤ ਦੇ ਵਿੱਚ ਇੱਕ ਹੋਰ ਮੈਂ ਸਾਰਿਆਂ ਤੋਂ ਸਵਾਲ ਲੈਣਾ ਚਾਹੂੰਗਾ। ਉਹ ਸਵਾਲ ਇਸ ਕਰਕੇ ਹੈ, ਕਹਿੰਦੇ ਜਦੋਂ ਕੁੜਤੇ ਵਾਲੇ ਦੇ ਗਲਮੇ ਨੂੰ ਹੱਥ ਪੈਂਦਾ, ਪਾਟੇ ਕੁੜਤੇ ਵਾਲੇ ਨੂੰ, ਜੇਕਰ ਤੁਸੀਂ ਉਦੋਂ ਚੁੱਪ ਰਹਿੰਦੇ ਹੋ ਤਾਂ ਫਿਰ ਤੁਹਾਨੂੰ ਉਦੋਂ ਬੋਲਣ ਦਾ ਕੋਈ ਹੱਕ ਨਹੀਂ ਜਦੋਂ ਕਿਸੇ ਟਾਈ ਵਾਲੇ ਦੀ ਟਾਈ ਨੂੰ ਹੱਥ ਪੈਂਦਾ। ਬੋਲਣਾ ਕੁੜਤੇ ਵਾਲੇ ਤੋਂ ਪਊਗਾ ਤਾਂ ਹੀ ਟਾਈ ਵਾਲੇ ਨੂੰ ਬਚਾ ਕੇ ਉਹ ਰੱਖਿਆ ਜਾ ਸਕਦਾ। ਮੈਂ ਗੱਲ ਕਰ ਰਿਹਾ ਪੰਜਾਬ 'ਚ ਹੋ ਰਹੇ ਇਨਕਾਊਂਟਰਾਂ ਦੀ। ਹੁਣ ਇਕੱਠੇ ਹੋਏ ਹੋ ਇਸ ਕਰਕੇ ਦਿਮਾਗ 'ਚ ਸਵਾਲ ਆ ਗਿਆ, ਉਹ ਵੀ ਪੁੱਛਣਾ ਜ਼ਰੂਰੀ ਹੈ। ਪੰਜਾਬ 'ਚ ਆਏ ਦਿਨ ਇਨਕਾਊਂਟਰ ਹੋ ਰਹੇ ਨੇ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਨਸ਼ਿਆਂ ਵਿਰੁੱਧ ਜੰਗ ਛੇੜੀ ਹੋਈ ਹੈ, ਪਰ ਤੁਹਾਨੂੰ ਇਹ ਚੰਗਾ ਰੁਝਾਨ ਲੱਗਦਾ? ਕਿਉਂਕਿ ਅਸੀਂ 90ਵੇਂ ਦੇ ਦਹਾਕੇ ਦੇ ਵਿੱਚ ਬਹੁਤ ਕੁਝ ਇਦਾਂ ਦਾ ਦੇਖਿਆ, ਇਹ ਫੇਰ ਉਧਰ ਨੂੰ ਧੱਕਿਆ ਜਾ ਰਿਹਾ ਪੰਜਾਬ।
ਦੇਖੋ ਜੀ, ਅੱਗੇ ਜਿੱਦਾਂ ਸਾਡੇ 84 ਵੇਲੇ ਦੇਖੋ ਕਿੱਦਾਂ ਹੋਇਆ, ਜਿਹੜੇ ਤਾਂ ਮਤਲਬ ਹੁਣ ਵੀ ਇਸ ਵੇਲੇ ਵੱਡੇ ਮਗਰਮੱਛਾਂ ਨੂੰ ਤਾਂ ਕੋਈ ਹੱਥ ਨਹੀਂ ਪਾ ਰਿਹਾ ਵਿਚਾਰਾ, ਜਿਹੜਾ ਛੋਟੇ ਛੋਟੇ ਲਾਇਓ ਇਹਨਾਂ ਨੇ ਲਾਇਓ ਆ ਵੱਡਿਆਂ ਨੇ, ਉਹਨਾਂ ਦੇ ਕੋਈ ਐਨਕਾਊਂਟਰ, ਕਿਸੇ ਦੇ ਪੈਰ 'ਚ ਗੋਲੀ ਮਾਰਦੀ, ਦਹਿਸ਼ਤ ਦਾ ਮਾਹੌਲ ਬਣਾਉਂਦੇ ਜੀ, ਸਾਨੂੰ ਬਦਨਾਮ ਕਰ ਰਹੇ ਆ। ਉਹਨਾਂ ਦਾ ਮਤਲਬ ਇਹ ਆ ਵੀ ਪੰਜਾਬ ਦੇ ਵਿੱਚ ਬਹੁਤ ਨਸ਼ਾ, ਪੰਜਾਬ ਦੇ ਵਿੱਚ ਗਰੀਬ ਦੇਖੋ ਵੱਡੇ ਵੱਡੇ ਜਿਹੜੇ ਗੈਂਗਸਟਰ ਆ, ਕੋਈ ਚੰਗਾ ਬੰਦਾ ਫੜਿਆ?
ਹਾਂ,
ਮੂਸੇ ਵਾਲਾ ਮਾਰਿਆ, ਕੋਈ ਇਨਸਾਫ ਮਿਲਿਆ ਸਾਨੂੰ? ਨਾ ਮਿਲਿਆ, ਨਾ ਮਿਲਣਾ ਸਾਨੂੰ, ਕਿਉਂਕਿ ਇਹਨਾਂ ਨੇ ਵੱਡਿਆਂ ਮਗਰਮੱਛਾਂ ਨੂੰ, ਕਿਉਂਕਿ ਇਹਨਾਂ ਨੇ ਉਹਨਾਂ ਤੋਂ ਕੰਮ ਲੈਣੇ ਆ।
ਜਦੋਂ ਇਲੈਕਸ਼ਨਾਂ ਆਉਣੀਆਂ, ਇਹਨਾਂ ਬੰਦਿਆਂ ਨੇ ਉਹਨਾਂ ਤੋਂ ਕੰਮ ਲੈਣੇ, ਉਹ ਗੁੰਡਿਆਂ ਨੂੰ ਸਰਕਾਰਾਂ ਪਾਲਦੀਆਂ। ਆਮ ਘਰਾਂ ਦੇ ਮੁੰਡੇ ਵਿਚਾਰੇ ਕਿਸੇ ਨੂੰ ਕੁਛ ਨਹੀਂ, ਲੀਡਰ ਹੀ ਬਦਮਾਸ਼ ਬਣਾਉਂਦੇ ਆ। ਆਪਣੀਆਂ ਰੈਲੀਆਂ ਤੋਂ ਲਿਜਾ ਕੇ ਜੋ ਕਾਲਜ ਟਾਈਮ ਤੋਂ ਮੁੰਡਿਆਂ ਨੂੰ ਲਾਉਂਦੇ ਮਗਰ ਲਿਜਾ ਲਿਜਾ ਕੇ ਗੈਂਗਸਟਰ ਬਣਾਉਂਦੇ ਆ। ਜਦੋਂ ਗੈਂਗਸਟਰਾਂ ਤੋਂ ਕੰਮ ਲੈ ਲੈਂਦੇ ਆ, ਫਿਰ ਉਹਨਾਂ ਦਾ ਐਨਕਾਊਂਟਰ ਕਰਾਉਂਦੇ ਆ। ਅਸੀਂ ਨੌਜਵਾਨ ਨੂੰ ਵੀ ਅਪੀਲ ਕਰਦੇ ਵੀ ਇਹਨਾਂ ਨੇ ਕੁਛ ਨਹੀਂ ਦੇਣਾ। ਅੱਜ ਸਾਨੂੰ ਲੱਗਦਾ ਵੀ ਸਾਡੀ ਬੱਲੇ ਬੱਲੇ ਆ, ਪਰ ਉਹਨਾਂ ਘਰਾਂ ਦੇ ਵਿੱਚ ਜਾ ਕੇ ਪੁੱਛ ਕੇ ਦੇਖੋ, ਮਾਵਾਂ ਨੂੰ ਪੁੱਛੋ ਜਿਹੜੀਆਂ ਕੱਲੀਆਂ ਕੱਲੀਆਂ ਰੋਂਦੀਆਂ, ਜਿਹੜੇ ਕਹਿੰਦੇ ਵੀ ਸਾਡਾ ਨਾਂ ਚੱਲਦਾ ਪੰਜਾਬ ਦੇ ਵਿੱਚ, ਉਹਨਾਂ ਦੇ ਮਾਂ ਪਿਓ ਰੋਲਣ ਡਏ ਹੋਆ ਘਰਾਂ ਦੇ ਵਿੱਚ ਤੇ ਕੋਈ ਮਾਈ ਦਾ ਲਾਲ ਪੁੱਛਦਾ ਨਹੀਂ, ਕੋਈ ਨਹੀਂ ਪੁੱਛਣ ਵਾਲਾ। ਤੇ ਨੌਜਵਾਨਾਂ ਨੂੰ ਬੇਨਤੀ ਆ ਵੀ ਕਿਸੇ ਦੇ ਮਗਰ ਨਾ ਲੱਗੋ, ਨਸ਼ਿਆਂ ਤੋਂ ਬਚੋ, ਆਪਣੇ ਘਰਾਂ ਦੇ ਕੰਮਕਾਰ ਕਰੋ। ਜੇ ਆਪਾਂ ਸਟਰੋਂਗ ਹੋਵਾਂਗੇ, ਘਰ ਦੇ ਵਿੱਚ ਰੋਟੀ ਪੱਕੂਗੀ ਤਾਂ ਹੀ ਸਾਡਾ। ਜੇ ਅਸੀਂ ਘੁੰਮ ਫਿਰ ਕੇ ਸਰਕਾਰਾਂ ਦੇ ਮਗਰ ਲੱਗੇ ਰਹੇ, ਉਹ ਤਾਂ ਇਹ ਚੀਜ਼ਾਂ ਚਾਹੁੰਦੇ ਆ।
ਹੱਥ ਟੋਕੇ ਨਾ ਬਣੋ।
ਨਾ ਬਣੋ ਜੀ, ਨਾ ਬਣੋ।
ਤੁਸੀਂ ਕੀ ਕਹਿੰਦੇ ਹੋ ਇਨਕਾਊਂਟਰਾਂ ਦੀ ਇਸ ਸਾਰੀ ਕਹਾਣੀ ਤੇ ਜਿਹੜੇ ਲਗਾਤਾਰ ਪੰਜਾਬ 'ਚ ਵਾਪਰ ਰਹੇ?
ਇਹ ਤਾਂ ਸਿਰਫ ਜਿੱਦਾਂ ਆਪਾਂ ਨੂੰ ਤਮਾਸ਼ਾ ਕਰਕੇ ਦਿਖਾਲਦੇ ਆ, ਜਾ ਕੇ ਪਤਾ ਇਹਨਾਂ ਨੂੰ ਵੀ ਆ। ਜੇ ਕਿਸੇ ਵੱਡੇ ਅੱਜ ਤੱਕ ਕਿਸੇ ਵੱਡੇ ਮੰਤਰੀ ਜਾਂ ਕਿਸੇ ਦਾ ਨਾਂ ਆਇਆ, ਹੁਣ ਹਰੇਕ ਨੂੰ ਪਤਾ ਬੀਬੀ ਨਕੋਦਰ ਵਾਲੀ ਕੀ ਕਰਦੀ ਆ, ਇਹਨੂੰ ਪਤਾ ਨਹੀਂ ਹੈਗਾ ਕਿੱਥੇ ਅਫੀਮ ਵਿਕਦੀ ਉਹਦੀ। ਅੱਜ ਤੱਕ ਕਦੀ ਆਪ ਤਾਂ ਵੇਚਦੇ ਕਿਸੇ ਨੂੰ ਨਹੀਂ ਕੀ ਫੜਨਾ ਆ, ਜਿਹੜੇ ਛੋਟਾ ਮਾੜਾ ਮੋਟਾ ਖਾਂਦਾ ਆ ਉਹਦੇ ਵਿਚਾਰੇ ਕਿਸੇ ਦਾ ਘਰ ਢਾਈ ਜਾਂਦੇ ਆ। ਉਹ ਤੁਸੀਂ ਇਹ ਤਾਂ ਆਪਣੀ ਬਾਹ ਬਾਹ ਖੱਟਣ ਦੇ ਬਾਰੇ ਸਭ ਕਰਦੇ ਆ। ਅੱਜ ਹੁਣ ਅਸੀਂ ਲਾਉਂਦੇ ਆ ਤਾਂ ਕਹਿੰਦਾ ਇਹ ਧਰਨੇ 'ਚ ਗਲਤ ਕਰਦੇ ਆ। ਇਹਦਾ ਕਿਹੜਾ ਮੰਤਰੀ ਜਿਹੜਾ ਅੱਜ ਤੱਕ ਕਦੀ ਧਰਨੇ ਨਾ ਬੈਠਾ ਹੋਵੇ, ਖੁਦ ਆਪ ਹੀ ਬੈਠਾ ਰਿਹਾ ਮੁੱਖ ਮੰਤਰੀ।
ਇਹ ਤਾਂ ਬਣੇ ਹੀ ਧਰਨਿਆਂ ਚੋਂ ਨੇ ਜੀ, ਇਹਨਾਂ ਦੀ ਪਾਰਟੀ ਧਰਨਿਆਂ ਚੋਂ ਬਣੀ।
ਧਰਨਿਆਂ 'ਚੋਂ ਨਿਕਲੇ ਆ ਇਹ। ਹੁਣ ਜਿੰਨੇ ਮਰਜ਼ੀ ਪਖੰਡ ਕਰ ਲਵੇ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਜਦੋਂ ਬਾਈਕਾਟ ਵੀ ਵੋਟਾਂ, ਹਰੇਕ ਵੋਟਾਂ, ਜਦੋਂ ਵੀ ਇਹ ਕੋਈ ਛੋਟਾ ਮੰਤਰੀ ਆ ਵੱਡਾ, ਹਰੇਕ ਦਾ ਬਾਈਕਾਟ ਅਸੀਂ ਕਰਾਂਗੇ।
ਠੀਕ ਹੈ। ਕੀ ਲੱਗਦਾ ਤੁਹਾਨੂੰ ਇਨਕਾਊਂਟਰਾਂ ਵਾਲੀ ਕਹਾਣੀ ਜਿਹੜੀ ਲਗਾਤਾਰ ਚੱਲ ਰਹੀ ਹੈ?
ਦੇਖੋ, ਜਿਹੜੇ ਐਨਕਾਊਂਟਰ ਆ, ਜਿਹੜੇ ਵੱਡੇ ਵੱਡੇ ਮਗਰਮੱਛ ਆ, ਰਾਜਜੀਤ ਜਿਹੜਾ ਉਹ ਅਫਸਰ AIG ਸੀਗਾ, ਜਿਹਨੇ ਮੂਸੇ ਵਾਲੇ ਦੂਜੇ ਸੌਰੀ ਬਿਸ਼ਨੋਈ ਦੀ interview ਕੀਤੀ ਆ, ਸ਼ੇਖੂ ਉਹ ਜਿਹੜਾ DSP ਸੀਗਾ, ਜਾਂ ਰਾੜੋ ਇੱਕ ਸਰਪੰਚ ਆ ਨਵੇਂ ਸ਼ਹਿਰ, ਉਹਦਾ ਤਾਂ ਚੇਤੇ ਨਹੀਂ ਉਹਦਾ ਵਿਕਰਮਜੀਤ ਦਾ ਕਿੱਦਾਂ ਭੋਲੇ ਨੇ ਨਾਂ ਉਠਾਇਆ ਸੀਗਾ। ਨਸ਼ੇ ਵਿੱਚ ਉਹ ਸੈੱਟ ਬਹਿ ਜਾਂਦੀ ਆ, ਕਲੀਅਰ ਚੈੱਟ ਆ, ਪਰ ਇਹ ਗਰੀਬ ਲੋਕਾਂ ਦੇ ਘਰਾਂ ਦੇ ਨਿਆਣੇ ਮਰ ਰਹੇ ਆ। ਆਪਾਂ ਅਸੀਂ ਇਹਨਾਂ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੇ ਝਾਂਸਿਆਂ 'ਚ ਨਾ ਆਉਣ, ਆਪਣਾ ਕਾਰੋਬਾਰ ਕਰਨ, ਆਪਣਾ ਕੰਮ ਕਰਨ। ਬਾਕੀ ਜਿਹੜੀ ਹਰਿਆਣੇ ਦੇਖੋ, ਅਸੀਂ ਹਰਿਆਣੇ 'ਚ ਨਹੀਂ ਜਾ ਸਕਦੇ, ਚੰਡੀਗੜ੍ਹ ਨਹੀਂ ਜਾ ਸਕਦੇ, ਇਹਦਾ ਮਤਲਬ ਫਿਰ ਪਾਕਿਸਤਾਨ ਦਾ ਬਾਰਡਰ ਖੋਲ੍ਹਣਾ ਚਾਹੀਦਾ। ਜਦੋਂ ਵੀ ਉਹ ਪਾਕਿਸਤਾਨੀ ਆਉਣਗੇ, ਇਹਨਾਂ ਨੂੰ ਤੇਲ ਵੀ ਪਾਵਾਂਗੇ, ਰੋਟੀ ਪਾਣੀ ਵੀ, ਸਿੱਧੇ ਦਿੱਲੀ ਅਸੀਂ ਨਾਲ ਲੈ ਕੇ ਜਾਵਾਂਗੇ। ਇਹ ਸਰਕਾਰਾਂ ਨੂੰ ਸਾਡੀ ਚੇਤਾਵਨੀ ਆ।
ਠੀਕ ਹੈ ਜੀ, ਚੇਤਾਵਨੀ ਵੀ ਦੇਤੀ ਹੈ। ਸੋ ਅੰਤ ਦੇ ਵਿੱਚ ਸਾਰੀ ਜਿੰਨੀ ਵੀ ਆਡੀਅੰਸ ਸਾਨੂੰ ਸੁਣ ਰਹੀ ਹੈ, ਦੇਖ ਰਹੀ ਹੈ, ਉਹਨਾਂ ਨੂੰ ਇਹ ਜ਼ਰੂਰ ਕਹਿ ਦਈਏ ਕਿ ਇਸ ਸਮੇਂ ਜੇਕਰ ਕੋਈ ਧਰਾਤਲ ਤੇ ਆ ਕੇ ਲੜ ਰਿਹਾ ਤਾਂ ਉਹ ਸਿਰਫ ਤੇ ਸਿਰਫ ਕਿਸਾਨ ਜਥੇਬੰਦੀਆਂ ਨੇ। ਜੇਕਰ ਵਿੱਚੋਂ ਕਿਸਾਨ ਜਥੇਬੰਦੀਆਂ ਮਾਈਨਸ ਹੋ ਜਾਣਗੀਆਂ ਤਾਂ ਤੁਸੀਂ ਸੋਚ ਸਕਦੇ ਹੋ ਕਿ ਇੱਕ ਵਾਲਮਾਰਟ ਜੇਕਰ ਕਿਤੇ ਖੁੱਲ੍ਹਦਾ ਤਾਂ ਉਹ 1800 ਦੁਕਾਨਾਂ ਨੂੰ ਉਜਾੜਦਾ ਹੈ ਆਲੇ ਦੁਆਲੇ ਦੀਆਂ ਨੂੰ। ਸੋ ਆਪ ਹਿਸਾਬ ਲਾ ਲਓ ਕਿ ਕਿੱਥੇ ਗੱਲ ਜਾਊਗੀ। ਤਰੱਕੀ ਹੋਣੀ ਚਾਹੀਦੀ ਹੈ, ਪਰ ਉਹ ਤਰੱਕੀ ਕਿਸੇ ਨੂੰ ਉਜਾੜ ਕੇ ਨਹੀਂ ਹੋਣੀ ਚਾਹੀਦੀ। ਜੇਕਰ ਕਿਸਾਨ ਪੂਰੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰ ਰਹੇ ਨੇ ਤਾਂ ਉਹਨਾਂ ਦਾ ਸਾਥ ਦਿਓ। ਜੇਕਰ ਸਾਥ ਨਹੀਂ ਦੇ ਸਕਦੇ, ਘੱਟੋ ਘੱਟ ਭੰਡਣਾ ਬੰਦ ਕਰੋ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਦੇ ਨਾਲ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।